ਮੈਂਨੂੰ ਗੇਂਦ ਵਾਲਾ ਲੱਗੇ ਨੀ ਪਿਆਰਾ, ਮੇਰੇ ਹਾਣ ਦਾ ਮੁੰਡਾ ਏ ਕੁਆਰਾ। ਮੈਂਨੂੰ ਗੇਂਦ ਵਾਲਾ ਲੱਗੇ ਨੀ ਪਿਆਰਾ, ਮੇਰੇ ਹਾਣ ਦਾ ਮੁੰਡਾ ਏ ਕੁਆਰਾ। ਮਾਏ ਦੇਈਂ ਨਾ ਤੂੰ ਮੈਨੂੰ ਅੰਬਰਸਰ ਨੀ, ਅੰਬਰਸਰ ਦੇ ਨੇ ਭੀੜੇ ਭੀੜੇ ਘਰ ਨੀ। ਮਾਏ ਦੇਈਂ ਨਾ ਤੂੰ ਮੈਨੂੰ ਅੰਬਰਸਰ ਨੀ, ਅੰਬਰਸਰ ਦੇ ਨੇ ਭੀੜੇ ਭੀੜੇ ਘਰ ਨੀ। ਉਹਨਾਂ ਜੋੜ ਜੋੜ ਮੰਜੀਆਂ ਡਾਹੀਆਂ, ਜੱਟੀ ਹੀਰ ਨੇ ਪ੍ਰੀਤਾਂ ਪਾਈਆਂ। ਉਹਨਾਂ ਜੋੜ ਜੋੜ ਮੰਜੀਆਂ ਡਾਹੀਆਂ, ਜੱਟੀ ਹੀਰ ਨੇ ਪ੍ਰੀਤਾਂ ਪਾਈਆਂ। ਮਾਏ ਦੇਈਂ ਨਾ ਤੂੰ ਮੈਨੂੰ ਅੰਬਾਲੇ, ਅੰਬਾਲੇ ਦੇ ਮੁੰਡੇ ਬੜੇ ਕਾਲੇ। ਮਾਏ ਦੇਈਂ ਨਾ ਤੂੰ ਮੈਨੂੰ ਅੰਬਾਲੇ, ਅੰਬਾਲੇ ਦੇ ਮੁੰਡੇ ਬੜੇ ਕਾਲੇ। ਉਹਨਾਂ ਪਾਊਡਰ ਕਰੀਮਾਂ ਲਾਈਆਂ, ਜੱਟੀ ਹੀਰ ਨੇ ਪ੍ਰੀਤਾਂ ਪਾਈਆਂ। ਉਹਨਾਂ ਪਾਊਡਰ ਕਰੀਮਾਂ ਲਾਈਆਂ, ਜੱਟੀ ਹੀਰ ਨੇ ਪ੍ਰੀਤਾਂ ਪਾਈਆਂ। ਮਾਏ ਦੇਈਂ ਨਾ ਤੂੰ ਮੈਨੂੰ ਲੁਧਿਆਣੇ, ਲੁਧਿਆਣੇ ਦੇ ਮੁੰਡੇ ਬੜੇ ਸਿਆਣੇ। ਮਾਏ ਦੇਈਂ ਨਾ ਮੈਨੂੰ ਲੁਧਿਆਣੇ, ਲੁਧਿਆਣੇ ਦੇ ਮੁੰਡੇ ਬੜੇ ਸਿਆਣੇ। ਉਹਨਾਂ ਵਹੁਟੀਆਂ ਸਿਆਣੀਆਂ ਲਿਆਈਆਂ, ਜੱਟੀ ਹੀਰ ਨੇ ਪ੍ਰੀਤਾਂ ਪਾਈਆਂ। ਮਾਏ ਦੇਈਂ ਤੂੰ ਮੈਨੂੰ ਵਲਾਇਤ ਨੀ, ਵਲਾਇਤ ਦੇ ਮੁੰਡੇ ਬੜੇ ਲਾਇਕ ਨੀ। ਮਾਏ ਦੇਈਂ ਤੂੰ ਮੈਨੂੰ ਵਲਾਇਤ ਨੀ, ਵਲਾਇਤ ਦੇ ਮੁੰਡੇ ਬੜੇ ਲਾਇਕ ਨੀ। ਉਹਨਾਂ ਪੈਂਟ ਕੋਟ ਟਾਈਆਂ ਲਾਈਆਂ, ਜੱਟੀ ਹੀਰ ਨੇ ਪ੍ਰੀਤਾਂ ਪਾਈਆਂ। ਉਹਨਾਂ ਪੈਂਟ ਕੋਟ ਟਾਈਆਂ ਲਾਈਆਂ, ਜੱਟੀ ਹੀਰ ਨੇ ਪ੍ਰੀਤਾਂ ਪਾਈਆਂ। ਮੈਨੂੰ ਗੇਂਦ ਵਾਲਾ ਲੱਗੇ ਨੀ ਪਿਆਰਾ, ਮੇਰੇ ਹਾਣ ਦਾ ਮੁੰਡਾ ਏ ਕੁਆਰਾ।